ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਸਟਾਰਟ ਕਰਦੇ ਹਾਂ ਜੀ ਸ਼ਾਹੀ ਪਨੀਰ ਬਣਾਉਣਾ। ਤੇ ਸਭ ਤੋਂ ਪਹਿਲਾਂ ਜੀ ਆਪਾਂ ਸ਼ਾਹੀ ਪਨੀਰ ਵਾਸਤੇ ਦੁੱਧ ਗਰਮ ਰੱਖਦੇ ਹਾਂ। ਇਹ 1 ਲੀਟਰ ਤੋਂ ਦੁੱਧ, 1 ਲੀਟਰ ਹੀ ਹੈ ਸਮਝ ਕਰ ਲਓ ਜੀ, ਫੁੱਲ ਫੈਂਟ ਦਾ। ਤੇ ਇਹਨੂੰ ਆਪਾਂ ਇਹਦੇ ਵਿੱਚ ਪਾ ਕੇ ਪਤੀਲੇ ਦੇ ਵਿੱਚ, ਇਹ ਸਬਜ਼ੀ ਵਾਲਾ ਹੀ ਪਤੀਲਾ ਵੈਸੇ ਜੀ, ਮੈਂ ਹਜੇ ਸਬਜ਼ੀ ਨੂੰ ਲਾਇਆ ਨਹੀਂ ਕਿਉਂਕਿ ਨੂੰਹ ਲਿਆ ਵਾ। ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਦੁੱਧ, 1 ਲੀਟਰ ਦੁੱਧ ਹੈ ਜੀ ਇਹ। ਤੇ ਇਹਨੂੰ ਆਪਾਂ ਉਬਾਲੇ ਲਈ ਰੱਖ ਦਿੰਦੇ ਹਾਂ ਤੇ ਓਨੇ ਟਾਈਮ ਲਈ ਆਪਾਂ ਹੋਰ ਸਮਾਨ ਇਕੱਠਾ ਕਰ ਲੈਂਦੇ ਹਾਂ ਜਿਹੜਾ ਸ਼ਾਹੀ ਪਨੀਰ ਦੇ ਵਿੱਚ ਪੈਣਾ। ਤੇ ਇਹਨੂੰ ਉਬਾਲਾ ਆਉਂਦੇ ਆਉਂਦੇ ਫਿਰ ਇਹਨੂੰ ਆਪਾਂ ਨਿੰਬੂ ਪਾ ਕੇ ਫਟਾਵਾਂਗੇ ਜੀ। ਊਂ ਤਾਂ ਵਨੀਗਰ ਵੀ ਪਿਆ, ਵਨੀਗਰ ਨਾਲ ਵੀ ਫਟ ਜਾਂਦਾ, ਤੇ ਪਰ ਆਪਾਂ ਨਿੰਬੂ ਪਾ ਕੇ ਇਹਨੂੰ ਫਟਾਵਾਂਗੇ। ਜੇ ਨਾ ਫਟਿਆ, ਕਿਉਂਕਿ ਨਿੰਬੂ ਇੱਕ ਹੀ ਆ, ਜੇ ਨਾ ਫਟਿਆ ਤਾਂ ਆਪਾਂ ਫਿਰ ਵਨੀਗਰ ਪਾ ਲਾਂਗੇ ਵਿੱਚ ਇਹਦੇ। ਤੇ ਚਲੋ ਜੀ, ਆਪਾਂ ਨਾਲ ਦੀ ਨਾਲ ਇਹਦੇ ਵਾਸਤੇ ਜਿਹੜਾ ਹੋਰ ਸਮਾਨ ਚਾਹੀਦਾ ਉਹ ਰੈਡੀ ਕਰ ਲਈਏ। ਇਹਨੂੰ ਪਨੀਰ ਬਣਾਉਣ ਵਾਸਤੇ ਰੱਖ ਦਿੰਦੇ ਹਾਂ, ਇਹਨੂੰ ਉੱਪਰ ਕਵਰ ਕਰ ਦਿੰਦੇ ਹਾਂ, ਛੇਤੀ ਉਬਾਲਾ ਆ ਜਾਊਗਾ। ਦੂਜਾ ਸਮਾਨ ਆਪਾਂ ਇਹਨੂੰ ਰੈਡੀ ਕਰ ਲੈਂਦੇ ਹਾਂ। ਕਾਜੂ ਵਗੈਰਾ ਆਪਾਂ ਭਿਉਂ ਕੇ ਰੱਖ ਦਿੰਦੇ ਹਾਂ। ਜਿਹੜੀ ਚੀਜ਼ ਇਹਦੇ ਵਿੱਚ ਭਿੱਜ ਕੇ ਪੈਣ ਵਾਲੀ ਹੈ, ਭਿਉਂ ਕੇ ਰੱਖਣ ਵਾਲੀ ਹੈ, ਧੋਣ ਵਾਲੀ ਹੈ, ਉਹ ਚੀਜ਼ਾਂ ਆਪਾਂ ਸਭ ਸਾਫ਼ ਕਰਕੇ ਰੱਖ ਲੈਂਦੇ ਹਾਂ। ਪਹਿਲਾਂ ਤਾਂ ਆਪਾਂ ਆਹ ਲੈਮਨ ਹੀ ਲੈ ਲੈਂਦੇ ਹਾਂ ਜੀ, ਨਿੰਬੂ ਲੈ ਲੈਂਦੇ ਹਾਂ। ਇਹਨੂੰ ਹੀ ਆਪਾਂ ਕੱਟ ਕੇ ਰੱਖ ਲੈਂਦੇ ਹਾਂ ਤੇ ਇਹ ਜਦੋਂ ਦੁੱਧ ਨੂੰ ਉਬਾਲਾ ਆ ਗਿਆ, ਉਸ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਜੀ। ਇੱਧਰ ਆਪਾਂ ਟਮਾਟਰ ਤੇ ਮਿਰਚਾਂ ਧੋ ਲਈਆਂ ਜੀ, ਅਦਰਕ ਤੇ ਓਨੀਅਨ, ਗੰਢੇ ਯਾਨੀ ਕਿ ਪਿਆਜ਼ ਵੀ ਆਪਾਂ ਧੋ ਲੈਂਦੇ ਆ। ਤੇ ਇਹ ਥੋੜ੍ਹਾ ਥੋੜ੍ਹਾ ਮਟੀਰੀਅਲ ਆਪਾਂ ਰੈਡੀ ਕਰ ਲਈਏ। ਮਿਲਦੇ ਆ ਜੀ ਥੋੜ੍ਹੀ ਦੇਰ ਬਾਅਦ ਤੁਹਾਨੂੰ। ਦੁੱਧ ਨੂੰ ਉਬਾਲਾ ਆਉਣਾ ਸਟਾਰਟ ਹੋ ਗਿਆ ਜੀ। ਆਪਾਂ ਇੱਧਰ ਨਿੰਬੂ ਦਾ ਰਸ ਕੱਢ ਲਈਏ ਤੇ ਇਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ ਫਿਰ।
ਇੱਕ ਹੀ ਨਿੰਬੂ ਸੀ, ਇੰਨਾ ਰਸ ਨਿਕਲਿਆ ਜੀ। ਵੈਸੇ ਆਪਾਂ ਥੋੜਾ ਜਿਹਾ ਸਿਮ ਕਰ ਦਈਏ ਗੈਸ ਨੂੰ ਤੇ ਥੋੜਾ ਜਿਹਾ ਇਹ 'ਚ ਪਾਣੀ ਪਾ ਕੇ ਇਹਨੂੰ ਆਪਾਂ ਨਿਚੋੜ ਲੈਨੇ ਸਾਰੇ ਨਿੰਬੂ ਨੂੰ। ਗੈਸ ਦਾ ਫਲੇਮ ਆਪਾਂ ਕਰਤਾ ਘੱਟ ਤੇ ਹੁਣ ਆਪਾਂ ਜ਼ਿਆਦੇ ਕਰ ਦਈਏ ਫਲੇਮ ਨੂੰ ਤੇ ਆਪਾਂ ਇਹਦੇ ਵਿੱਚ ਪਾ ਦਈਏ ਨਿੰਬੂ ਦਾ ਰਸ ਜਿਹੜਾ ਆਪਾਂ ਕੀਤਾ ਸੀ। ਇਹ 'ਚ ਮੇਰੇ ਕਾਜੂ ਭਿਉਂਤੇ ਆ ਜੀ, ਇਹਦੇ ਵਾਲਾ ਥੋੜਾ ਜਿਹਾ ਪਾਣੀ ਆਪਾਂ ਯੂਜ਼ ਕਰ ਲੈਨੇ ਆ। ਇਹਦੇ ਵਿੱਚ ਪੁਣ ਕੇ ਆਪਾਂ ਪਾਤਾ ਨਿੰਬੂ ਜੀ, ਕਿਉਂਕਿ ਨਿੰਬੂ ਦੇ ਵਿੱਚ ਜਿਹੜੇ ਬੀਜ ਹੁੰਦੇ ਆ ਉਹ ਨਾ ਜਾਣਗੇ। ਤੇ ਆਪਣਾ ਵਧੀਆ ਫਟ ਗਿਆ ਜੀ ਪਨੀਰ। ਆਪਾਂ ਗੈਸ ਦੀ ਫਲੇਮ ਨੂੰ ਤੇਜ਼ ਕਰ ਦਿੰਨੇ ਆ ਤੇ ਇੱਧਰ ਆਪਾਂ ਰੈਡੀ ਕਰੀ ਜਾਂਦੇ ਨਾਲ ਦੀ ਨਾਲ ਸਮਾਨ। ਤੇ ਮੈਨੂੰ ਲੱਗਦਾ ਵੀਡੀਓ ਵੀ ਕਾਫੀ ਲੰਬੀ ਬਣ ਜਾਣੀ ਹੈ, ਜਾਂ ਤਾਂ ਇਹਦੇ ਮੈਂ ਦੋ ਪਾਰਟ ਕਰ ਦੂੰਗੀ ਤੇ ਕੋਸ਼ਿਸ਼ ਕਰੂੰਗੀ ਇੱਕ ਪਾਰਟ ਦੇ ਵਿੱਚ ਹੀ ਬਣਾਉਣ ਦੀ। ਤੇ ਇਹ ਸ਼ਾਹੀ ਪਨੀਰ ਦੀ ਡਿਮਾਂਡ ਆਈ ਸੀ ਜੀ ਆਪਾਂ ਨੂੰ ਕੈਨੇਡਾ ਤੋਂ। ਮੇਰੇ ਨੰਨੇ ਮੁੰਨੇ ਬੱਚਿਆਂ ਨੇ ਫਰਮਾਇਸ਼ ਕੀਤੀ ਸੀ, ਦੋਹਤੇ ਵੀ ਹੈ, ਪੋਤੇ ਵੀ ਹੈ, ਦੋਹਤੀਆਂ ਵੀ ਹੈ। ਉਹਨਾਂ ਨੇ ਫਰਮਾਇਸ਼ ਕੀਤੀ ਸੀ, ਸ਼ਾਹੀ ਪਨੀਰ ਬਣਾ ਕੇ ਦਿਓ ਸਾਨੂੰ, ਬਣਾ ਕੇ ਰੈਸਪੀ ਦਿਓ ਸ਼ਾਹੀ ਪਨੀਰ ਦੀ, ਤੇ ਆਪਾਂ ਉਹ ਬਣਾਉਣ ਲੱਗੇ ਹਾਂ। ਚਲੋ ਜੀ, ਆਪਣਾ ਪਨੀਰ ਗਿਆ ਫਟ ਤੇ ਆਪਾਂ ਇਹਨੂੰ ਕਰ ਲਈਏ, ਪੁਣ ਕੇ ਕੱਢ ਕੇ ਇਹਨੂੰ ਢੱਕ ਦਈਏ ਤੇ ਦੂਜਾ ਸਮਾਨ ਰੈਡੀ ਕਰ ਲਈਏ। ਮਿਲਦੇ ਹਾਂ ਥੋੜੀ ਦੇਰ ਬਾਅਦ। ਲਓ ਜੀ, ਪਨੀਰ ਆਪਾਂ ਪੁਣ ਕੇ ਕੱਢ ਕੇ ਉਹਨੂੰ ਦਬਾ ਦੇ ਕੇ ਰੱਖਤਾ ਤੇ ਇੱਧਰ ਆਪਾਂ ਲਏ ਆ ਤਿੰਨ ਹੀ ਗੰਢੇ ਆ ਤੇ ਤਿੰਨ ਹੀ ਟਮਾਟਰ ਆ ਜੀ, ਤੇ ਇੰਨੇ ਕੁ ਕਾਜੂ ਲਏ ਆ ਆਪਾਂ, ਕਿਉਂਕਿ ਆਪਾਂ ਥੋੜੇ ਜਾਣੇ, ਸਬਜ਼ੀ ਥੋੜੀ ਬਣਾਵਾਂਗੇ। ਤੁਸੀਂ ਆਪਦੇ ਹਿਸਾਬ ਨਾਲ ਮਟੀਰੀਅਲ ਇਹ 'ਚ ਪਾ ਦਿਓ। ਕਾਜੂ ਭਿਉਂਤੇ ਆ ਮੈਂ। ਤੇ ਉਸ ਤੋਂ ਬਾਅਦ ਹੈ ਜੀ ਆਹ ਅਦਰਕ ਤੇ ਹਰੀ ਮਿਰਚ, ਇਹ ਤੁਸੀਂ ਲੋੜ ਅਨੁਸਾਰ ਪਾ ਲਿਓ। ਹਰੀ ਮਿਰਚ ਤੁਸੀਂ ਕਿੰਨਾ ਕੁ ਸਪਾਈਸੀ ਖਾਣਾ ਚਾਹੁੰਦੇ ਆ ਜਾਂ ਤੁਸੀਂ ਨਾਰਮਲ ਖਾਣਾ ਚਾਹੁੰਦੇ ਆ। ਉਸ ਤੋਂ ਬਾਅਦ ਹੈ ਜੀ ਇਹ 'ਚ ਹੈਗਾ ਮਸਾਲਾ, ਮੀਟ ਮਸਾਲਾ, ਯਾਨੀ ਕਿ ਇਹਦੇ ਵਿੱਚ ਆਪਣੀਆਂ ਇਲਾਇਚੀਆਂ ਜਿਹੜੇ ਆਪਾਂ ਫਲੇਵਰ ਵਾਸਤੇ ਪਾਵਾਂਗੇ। ਤੇ ਇਹ ਤੁਸੀਂ ਬੱਚਿਓ ਵੇਖਿਓ, ਮਿੱਕੀ ਮਾਊਸ ਹੈ ਕਿ ਕੀ ਆ, ਡੋਰੇਮੋਨ ਹੁੰਦਾ ਸੀ ਅੱਗੇ, ਹਰਨੂਰ ਵੇਖਦਾ ਹੁੰਦਾ ਸੀ ਇਹ, ਉਦੋਂ ਦੇ ਉਹਦੇ ਬਾਹਰ ਅੰਦਰ ਜਾਣ ਵਾਸਤੇ, ਪਾਣੀ ਪੀਣ ਵਾਸਤੇ ਕੱਪ ਲਿਆ ਵਾ ਸੀਗਾ। ਇਹ 'ਚ ਹੈਗੀ ਹੈ ਦਾਲਚੀਨੀ, ਇਹ ਵੀ ਫਲੇਵਰ ਵਾਸਤੇ ਹੈ ਜੀ। ਤੇ ਦਾਲਚੀਨੀ ਤੇ ਇਲਾਇਚੀ ਨਿੱਕੀ ਵੱਡੀ ਦੋਵੇਂ ਇਹ ਫਲੇਵਰ ਵਾਸਤੇ, ਤਿੰਨ ਚੀਜ਼ਾਂ ਜੀ। ਇਹ ਆਪਾਂ ਜਦੋਂ ਤੜਕਾ ਬਣਾਵਾਂਗੇ ਤੇ ਇਹ ਆਪਾਂ ਗ੍ਰਾਈਂਡ ਕਰਨ ਲੱਗੇ ਇਹਨਾਂ ਚੀਜ਼ਾਂ ਨੂੰ ਕੱਢਣਾ ਪੈਣਾ ਬਾਹਰ, ਇਹਨਾਂ ਨੂੰ ਆਪਾਂ ਤੜਕੇ ਚੋਂ ਬਾਹਰ ਕੱਢਾਂਗੇ। ਤੇ ਆਹ ਹੈਗੀ ਆ ਜੀ ਕਸ਼ਮੀਰੀ ਮਿਰਚ, ਯਾਨੀ ਕਿ ਦੇਗੀ ਮਿਰਚ, ਜਿਹੜੀ ਇਹਦਾ ਕਲਰ ਬਣਾਊਗੀ, ਕਿਉਂਕਿ ਟਮਾਟਰ ਜਿਹੜੇ ਹੈਗੇ ਆ ਉਹ ਪੂਰੇ ਰੈੱਡ ਨਹੀਂਗੇ। ਤੇ ਬਾਕੀ ਆਪਣੇ ਕੋਲੇ ਬੇਸਿਕ ਮਸਾਲੇ ਆ ਜੀ, ਨੂਣ, ਮਿਰਚ ਮਸਾਲਾ ਤੇ ਹਲਦੀ। ਤੇ ਇੱਧਰ ਹੈਗੀ ਆਪਣੇ ਕੋਲੇ ਆ ਕਸਤੂਰੀ ਮੇਥੀ।
ਤੇ ਇਹ ਵੀ ਇੱਕ ਫਲੇਵਰ ਵਾਸਤੇ ਹੈ ਜੀ, ਆਪਾਂ ਇਹ ਬਾਅਦ ਚ ਬਣਾ ਪਾਵਾਂਗੇ। ਤੇ ਚਲੋ ਜੀ, ਆਪਾਂ ਹੁਣ ਆਪਦੇ ਗੰਢੇ, ਮਿਰਚਾਂ, ਅਦਰਕ ਸਾਰੇ ਕੱਟ ਲਈਏ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ। ਨਾਲ ਚਾਹੀਦਾ ਜੀ ਆਪਾਂ ਨੂੰ ਦਹੀਂ। ਇਹ ਜਿੰਨੀ ਤੁਹਾਡੀ ਸਬਜ਼ੀ ਹੋਊਗੀ ਨਾ, ਉਸ ਹਿਸਾਬ ਨਾਲ ਤੁਸੀਂ ਪਾ ਲਿਓ। ਤੇ ਇਹ ਮੈਂ ਸਾਰਾ ਦਹੀਂ ਨਹੀਂ ਪਾਉਂਦੀ, ਇਹ ਥੋੜਾ ਪਾਉਂਗੀ। ਤੇ ਨਾਲ ਆਪਾਂ ਨੂੰ ਚਾਹੀਦੀ ਆ ਦੁੱਧ ਦੀ ਕਰੀਮ। ਤੇ ਤੜਕਾ ਆਪਾਂ ਦੇਸੀ ਘਿਓ 'ਚ ਵੀ ਲਾ ਸਕਦੇ ਹਾਂ, ਪਰ ਕਿਉਂਕਿ ਦਹੀਂ 'ਚ ਵੀ ਫੈਟ ਹੈ, ਹਨਾ, ਫੈਟ ਹੈ ਤੇ ਕਰੀਮ 'ਚ ਵੀ ਫੈਟ ਹੈ, ਬਾਕੀ ਆ ਕਾਜੂ ਵੀ ਫੈਟੀ, ਇਸ ਲਈ ਆਪਾਂ ਬਣਾਵਾਂਗੇ ਤੇਲ 'ਚ। ਤੇਲ 'ਚ ਸਬਜ਼ੀ ਬਣਾਵਾਂਗੇ, ਨਾਲੇ ਤਾਂ ਟੇਸਟੀ ਬਣਦੀ ਹੈ ਜੀ, ਕਰਾਰੀ ਬਣਦੀ ਹੈ। ਤੇ ਇਹਦੇ ਵਿੱਚ ਆਪਾਂ ਪਹਿਲਾਂ ਇਹ ਰੱਖ ਲਿਆ ਆਪਦਾ ਫਰਾਈ ਪੈਨ, ਸਗਲਾ ਤੁਸੀਂ ਕੀ ਕਹੋਗੇ ਇਹਨੂੰ। ਤੇ ਇਹਦੇ ਵਿੱਚ ਹੁਣ ਆਪਾਂ ਤੇਲ ਪਾਉਣੇ, ਇਹਨੂੰ ਗਰਮ ਹੋ ਲੈਣ ਦਿਓ। ਫਰਾਈ ਪੈਨ ਗਰਮ ਹੋ ਗਿਆ ਜੀ, ਆਪਾਂ ਥੋੜਾ ਜਿਹਾ ਇਹ 'ਚ ਪਾਵਾਂਗੇ ਤੇਲ। ਤੇ ਜੀਰਾ ਆਪਾਂ ਪਾਵਾਂਗੇ ਜੀ ਮਗਰੋਂ। ਇਹਨੂੰ ਆਪਾਂ ਇਹਦੇ ਵਿੱਚ ਤੜਕੇ 'ਚ ਨਹੀਂ ਭੁੰਨਦੇਗੇ, ਇਸ ਦੇ ਵਿੱਚ ਇਹਨੂੰ ਆਪਾਂ ਸਿਰਫ ਥੋੜਾ ਜਿਹਾ ਸੇਕ ਲਵਾਉਣ ਵਾਸਤੇ ਤੇ ਇਹ ਤੋਂ ਬਾਅਦ 'ਚ ਗ੍ਰਾਈਂਡ ਕਰਾਂਗੇ। ਵਿੱਚ ਆ ਕਾਜੂ ਪਾ ਕੇ, ਕਾਜੂ, ਟਮਾਟਰ ਤੇ ਗੰਢਾ ਤੇ ਅਦਰਕ, ਜਿਹੜਾ ਇਹ ਸਭ ਚੀਜ਼ਾਂ ਹੈਗੀਆਂ ਗਰੇਵੀ ਬਣਾਉਣ ਵਾਸਤੇ, ਸਿਰਫ ਇੱਥੋਂ ਤੱਕ ਹੀ ਇਹਨਾਂ ਦਾ ਮਤਲਬ ਹੈ ਗਰੇਵੀ ਬਣਾਉਣ ਵਾਸਤੇ। ਜੇ ਤੁਹਾਡੇ ਕੋਲੇ ਕਾਜੂ ਨਹੀਂ ਹੈਗੇ, ਹਨਾ, ਹਰ ਇੱਕ ਦੇ ਘਰੇ ਨਹੀਂ ਹੁੰਦੇ ਜੀ, ਕਈ ਵਾਰ ਆਪਣਾ ਦਿਲ ਕਰਦਾ, ਆਪਣੇ ਕੋਲ ਚੀਜ਼ ਪੂਰੀ ਨਹੀਂ ਹੁੰਦੀ, ਉਹਨੂੰ ਸਕਿੱਪ ਕਰ ਦਿਆ ਕਰੋ, ਉਹਨੂੰ ਛੱਡ ਦਿਆ ਕਰੋ। ਇਹਦੀ ਥਾਂ ਤੇ ਤੁਸੀਂ ਸੂਜੀ ਲੈ ਸਕਦੇ ਆ। ਥੋੜੀ ਜੀ ਸੂਜੀ ਭਿਉਂ ਕੇ ਰੱਖ ਲਿਓ ਜੀ, ਜਦੋਂ ਫੁੱਲ ਜੂਗੀ, ਤੇ ਜੇ ਜ਼ਿਆਦਾ ਪਾਣੀ ਪੈ ਗਿਆ ਤਾਂ ਉਹਨੂੰ ਪੁਣ ਲਿਓ ਤੇ ਉਹਨੂੰ ਫੁੱਲ ਗਈ ਜਦੋਂ ਤੇ ਉਹਨੂੰ ਗ੍ਰਾਈਂਡ ਕਰ ਲਿਓ। ਤੇ ਉਹਦੇ ਕਰਕੇ ਵੀ ਜਾਂ ਤੁਸੀਂ ਐਰਾਰੂਟ ਲੈ ਸਕਦੇ ਆ, ਐਰਾਰੂਟ ਨਾਲ ਵੀ ਤਰੀ ਜਿਹੜੀ ਉਹ ਸੰਘਣੀ ਬਣਦੀ ਆ। ਇਹ ਸਿਰਫ ਤਰੀ ਬਣਾਉਣ ਵਾਸਤੇ, ਗ੍ਰੇਵੀ ਬਣਾਉਣ ਵਾਸਤੇ ਚੀਜ਼ਾਂ ਹੈਗੀਆਂ ਜੀ। ਚਲੋ ਜੀ, ਆਪਣਾ ਹੋ ਗਿਆ ਇਹ ਗਰਮ, ਆਪਾਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾ ਲੈਂਦੇ ਹਾਂ। ਫਲੇਮ ਕੱਟਦੇ ਆਪਾਂ ਕਰਦੇ ਹਾਂ ਘੱਟ ਜੀ, ਕਾਫੀ ਆ ਥੋੜਾ ਜਿਹਾ ਇਹਨੂੰ ਸੇਕ ਲਵਾਉਣ ਤੋਂ ਬਾਅਦ ਤੇ ਆਪਾਂ ਇਹਨੂੰ ਕਰਾਂਗੇ ਗ੍ਰਾਈਂਡ। ਸੌਰੀ ਜੀ, ਤੁਹਾਨੂੰ ਆ ਦਿਖਣ ਦੇ ਵਿੱਚ ਕੋਈ ਪਰੇਸ਼ਾਨੀ ਆਉਂਦੀ ਹੋਈ ਤਾਂ। ਨੇੜੇ ਕਰਕੇ ਤੁਹਾਨੂੰ ਦਿਖਾ ਦਿੰਨੇ ਆ ਕਿ ਇਹ ਮੋਟੇ ਮੋਟੇ ਕੱਟੇ ਆ ਸਾਰੀਆਂ ਚੀਜ਼ਾਂ ਮੈਂ, ਤੇ ਇਹ ਆਪੇ ਆਪਦੇ ਆਪ ਹੀ ਜਦੋਂ ਆਪਾਂ ਹਿਲਾਵਾਂਗੇ ਤੇ ਸਾਰੀਆਂ ਵੱਖੋ ਵੱਖ ਹੋ ਜਾਣਗੀਆਂ, ਗੰਢਿਆਂ ਦੇ ਸਾਰੇ ਖੁੱਲ ਜਾਣਗੇ ਇਹ ਗੰਢੇ। ਤੇ ਥੋੜਾ ਜਿਹਾ ਆਪਾਂ ਸੇਕ ਲਵਾ ਕੇ ਤੇ ਇਹਨਾਂ ਨੂੰ ਵਿੱਚ ਆਹ ਕਾਜੂ ਪਾ ਕੇ ਆਪਾਂ ਗ੍ਰਾਈਂਡ ਕਰਾਂਗੇ। ਲਓ ਜੀ, ਸਾਰੀਆਂ ਚੀਜ਼ਾਂ ਨੂੰ ਥੋੜਾ ਜਿਹਾ ਸੇਕ ਲਵਾ ਲਿਆ ਆਪਾਂ ਤੇ ਗੈਸ ਕਰਤਾ ਬੰਦ। ਤੇ ਹੁਣ ਆਪਾਂ ਇਹ ਗ੍ਰਾਈਂਡ ਕਰਾਂਗੇ ਜੀ ਇਹਦੇ ਨਾਲ। ਇਹਦੇ ਵਿੱਚ ਹੀ ਥੋੜਾ ਜਿਹਾ ਆਪਾਂ ਦਹੀਂ ਪਾ ਲਾਂਗੇ।
ਲਓ ਜੀ, ਆ ਥੋੜ੍ਹੀਆਂ ਜਿਹੀਆਂ ਚੀਜ਼ਾਂ ਆਪਣੀਆਂ ਜਿਹੜੀਆਂ ਤੜਕਾ ਸੀਗਾ ਠੰਡਾ ਹੋ ਗਿਆ ਤੇ ਇਹਨੂੰ ਆਪਾਂ ਗ੍ਰਾਈਂਡ ਕਰ ਲਈਏ ਜੀ। ਇਹਦੇ ਵਿੱਚ ਪਾ ਕੇ, ਆਪਾਂ ਮਿਕਸੀ 'ਚ ਨਹੀਂ ਪਾਇਆ ਜੀ, ਤੇ ਆਪਾਂ ਇਹਦੇ ਵਿੱਚ ਪਾ ਕੇ ਬੱਚਿਓ ਦੇਖੋ ਜੱਗ 'ਚ ਹੀ ਪਾ ਲਿਆ, ਤੁਸੀਂ ਕੋਈ ਵੀ ਚੀਜ਼ ਲੈ ਲਿਓ, ਉਹਦੇ ਵਿੱਚ ਪਾ ਕੇ ਇਹਨੂੰ ਤੁਸੀਂ ਗ੍ਰਾਈਂਡ ਕਰ ਲਿਓ। ਜਦੋਂ ਠੰਡਾ ਹੋ ਗਿਆ ਥੋੜ੍ਹਾ ਜਿਹਾ ਤੇ ਆਪਾਂ ਇਹਦੇ ਨਾਲ ਹੀ ਕਰ ਦਾਂਗੇ, ਬਲੈਂਡਰ ਨਾਲ ਹੀ ਇਹਨੂੰ ਗ੍ਰਾਈਂਡ। ਇਹਦੇ ਵਿੱਚ ਹੀ ਆਪਾਂ ਅੱਧੀ ਕੌਲੀ ਦਹੀਂ ਦੀ ਪਾ ਲੈਂਦੇ ਹਾਂ ਜੀ। ਤੇ ਇਹਨੂੰ ਹੁਣ ਆਪਾਂ ਕਰਾਂਗੇ ਗ੍ਰਾਈਂਡ ਜੀ। ਲਓ ਜੀ, ਆਪਾਂ ਸਾਰਾ ਕੁਝ ਕਰ ਲਿਆ ਗ੍ਰਾਈਂਡ ਤੇ ਆਪਾਂ ਫੇਰ ਤੋਂ ਕਰ ਲਈਏ ਗੈਸ ਆਪਣਾ ਔਨ ਤੇ ਇਹਦੇ ਵਿੱਚ ਪਾ ਲਈਏ ਥੋੜ੍ਹਾ ਜਿਹਾ ਤੇਲ। ਉਸੇ ਫਰਾਈ ਪੈਨ ਦੇ ਵਿੱਚ ਹੀ ਆਪਾਂ ਜੀ ਥੋੜ੍ਹਾ ਜਿਹਾ ਤੇਲ ਪਾ ਕੇ ਇਹਨੂੰ ਤੜਕਾ ਲਾ ਲਾਂਗੇ। ਇਹਦੇ ਵਿੱਚ ਜਾਊਗਾ ਜੀ ਜੀਰਾ। ਜੀਰਾ, ਇਲਾਇਚੀ, ਇਲਾਇਚੀ ਉਹਦੇ ਵਿੱਚ ਮੈਂ ਨਹੀਂ ਪਾਈ ਸੀ ਜੀ, ਇਹਦੇ ਵਿੱਚ ਪਾ ਦਿੰਨੇ ਆਪਾਂ ਇਲਾਇਚੀ, ਲੌਂਗ। ਵੱਡੀ ਇਲਾਇਚੀ ਮੈਨੂੰ ਲੱਭ ਨਹੀਂ ਰਹੀ ਜੀ। ਹੁਣ ਮੈਂ ਜਿਹੜੀ ਚੀਜ਼ ਤੁਹਾਡੇ ਕੋਲੇ ਨਾ ਹੋਈ ਜਾਂ ਤੁਹਾਨੂੰ ਮਿਲ ਨਾ ਰਹੀ ਹੋਵੇ, ਹੈ ਨਾ, ਕਈ ਵਾਰ ਛੇਤੀ ਹੁੰਦੀ ਆਪਾਂ ਨੂੰ, ਤੁਸੀਂ ਨਾ ਪਾਇਓ ਜੀ, ਸਕਿੱਪ ਕਰ ਦਿਓ। ਇਹਦੇ ਵਿੱਚ ਆਪਾਂ ਪਾਵਾਂਗੇ ਕੁਝ ਪੀਸ ਜਾਂ ਇੱਕ ਪੀਸ ਹੀ ਪਾ ਦਿੰਦੇ ਦਾਲਚੀਨੀ ਦਾ ਜੀ। ਤੇ ਕੜ੍ਹੀ ਪੱਤਾ, ਤੇਜ਼ ਪੱਤਾ ਕਹਿੰਦੇ, ਪਰ ਜਿਹੜੀ ਤੁਹਾਡੇ ਕੋਲੇ ਮੈਂ ਤੁਹਾਨੂੰ ਕਿਹਾ ਵੀ ਚੀਜ਼ ਹੋਈ ਉਹ ਪਾ ਲਿਓ, ਜਿਹੜੀ ਨਾ ਹੋਈ ਨਾ ਪਾਇਓ। ਜੇ ਤੁਹਾਡੇ ਕੋਲੇ ਕਾਜੂ ਵੀ ਨਾ ਹੋਏ ਤਾਂ ਸੂਜੀ ਪਾ ਲਿਓ ਤੁਸੀਂ, ਤੇ ਉਹਦੇ ਨਾਲ ਵੀ ਗ੍ਰੇਵੀ ਸੰਘਣੀ ਬਣਦੀ ਆ। ਜਾਂ ਆਉਂਦਾ ਹੁੰਦਾ ਉਹ ਐਰਾਰੂਟ, ਉਹ ਵੀ ਤਰੀ ਸੰਘਣੀ ਕਰਨ ਵਾਸਤੇ ਹੁੰਦਾ। ਤੇ ਇਹਦੇ ਵਿੱਚ ਜਾਊਗਾ ਜੀਰਾ ਜੀ, ਇਹ ਫਲੇਵਰ ਵਾਸਤੇ ਆ। ਇਲਾਇਚੀ ਤੇ ਦਾਲਚੀਨੀ ਇਹ ਆਪਾਂ ਕੱਢ ਲਾਂਗੇ, ਜਾਂ ਜਦੋਂ ਆਪਾਂ ਰੋਟੀ ਖਾਣ ਲੱਗੇ ਉਦੋਂ ਵੀ ਆਪਾਂ ਪਾਸੇ ਕਰ ਸਕਦੇ ਹਾਂ। ਹੁਣ ਇਹਦੇ ਵਿੱਚ ਜਾਊਗੀ ਦੇਗੀ ਮਿਰਚ, ਯਾਨੀ ਕਿ ਕਸ਼ਮੀਰੀ ਮਿਰਚ, ਇਹ ਵੀ ਫਲੇਵਰ ਵਾਸਤੇ ਆ। ਟਮਾਟਰ ਵੀ ਤੁਸੀਂ ਯਾਨੀ ਕਿ ਲਿਓ ਪੂਰੇ ਰੈੱਡ, ਜਿਹੜਾ ਤੁਹਾਡੇ ਸਬਜ਼ੀ ਦਾ ਕਲਰ ਵਧੀਆ ਆਵੇ। ਹੁਣ ਜੋ ਸਮਾਨ ਗ੍ਰਾਈਂਡ ਕੀਤਾ ਸੀ ਆਪਾਂ ਚੱਕ ਕੇ ਮਾਰ ਕੇ ਸਾਰਾ ਇਹਦੇ ਵਿੱਚ। ਸਾਰਾ ਕੁਝ ਜਿਹੜਾ ਹੈਗਾ ਧੋ ਧੋ ਕੇ ਪਾ ਦਾਂਗੇ ਆਪਾਂ। ਭੋਰਾ ਚੀਜ਼ ਵੀ ਵੇਸਟਿੰਗ ਦੇ ਵਿੱਚ ਨਹੀਂ ਜਾਣ ਦਿੰਦੇ ਜੀ।
ਜੇ ਸਬਜ਼ੀ ਤੁਹਾਡੀ ਜ਼ਿਆਦਾ ਹੋਈ, ਤੁਸੀਂ ਜ਼ਿਆਦਾ ਜਾਣੇ ਖਾਣ ਵਾਲੇ ਹੋਏ, ਤੇ ਟਮਾਟਰ ਤੇ ਗੰਢੇ ਤੁਸੀਂ ਜ਼ਿਆਦਾ ਕਰ ਲਿਓ। ਮਿਰਚ ਤੁਸੀਂ ਆਪਦੀ ਲੋੜ ਅਨੁਸਾਰ ਪਾ ਲਿਓ। ਕਾਜੂਆਂ ਦਾ ਤੁਸੀਂ ਵਧਾ ਸਕਦੇ ਆ, ਮੈਨੂੰ ਕਾਜੂਆਂ ਤੋਂ ਥੋੜ੍ਹੀ ਜਿਹੀ ਪ੍ਰੋਬਲਮ ਵੀ ਹੈ ਜੀ, ਮੈਂ ਤਾਂ ਘੱਟ ਪਾਏ ਆ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਦਰਕ ਉਦਰਕ, ਜਿਹੜੀ ਵੀ ਚੀਜ਼ ਤੁਸੀਂ ਪਾਉਣੀ ਆਪਦੇ ਹਿਸਾਬ ਨਾਲ ਪਾ ਲਿਓ। ਤੇ ਹੁਣ ਇਹਨੂੰ ਆਪਾਂ ਸਲੋ ਫਲੇਮ ਤੇ ਲੈਂਦੇ ਆ ਭੁੰਨ ਜੀ, ਇੱਕੇ ਦਮ ਨਹੀਂ ਭੁੰਨਦੇ, ਤੇ ਥੋੜ੍ਹੀ ਦੇਰ ਬਾਅਦ ਤੁਹਾਨੂੰ ਦਿਖਾਉਣੇ ਆ ਜੀ। ਥੋੜ੍ਹਾ ਜਿਹਾ ਰਿੱਝਣ ਤੋਂ ਬਾਅਦ ਜੀ ਇਹ 'ਚ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਮਸਾਲਾ, ਚਨਾ ਮਸਾਲਾ, ਮੀਟ ਮਸਾਲਾ, ਮੈਗੀ ਮਸਾਲਾ, ਜਿਹੜਾ ਤੁਹਾਨੂੰ ਫਲੇਵਰ ਵਧੀਆ ਲੱਗਦਾ ਜੀ, ਤੁਸੀਂ ਉਹ ਲੈ ਕੇ ਇਹਦੇ ਵਿੱਚ ਪਾ ਸਕਦੇ ਆ। ਹੁਣ ਆਪਾਂ ਪਾਵਾਂਗੇ ਦੂਜੇ ਬੇਸਿਕ ਮਸਾਲੇ। ਬੇਸਿਕ ਮਸਾਲਿਆਂ ਦੇ ਵਿੱਚ ਜੀ ਸਭ ਤੋਂ ਪਹਿਲਾਂ ਤਾਂ ਜਾਊਗਾ ਲੂਣ, ਲੂਣ ਜਾਂ ਨੂਣ। ਅੱਜ ਕੱਲ੍ਹ ਸਿੱਲ ਦਾ ਮੌਸਮ ਹੈ, ਹਨਾ, ਇਹੋ ਜਿਹੀ ਚੀਜ਼ ਜਿਹੜੀ ਹੁੰਦੀ ਆ ਉਹ ਜੰਮ ਜਾਂਦੀ ਆ, ਪਤਾ ਨਹੀਂ ਲੱਗਦਾ। ਹਿਸਾਬ ਨਾਲ, ਆਪਦੇ ਹਿਸਾਬ ਨਾਲ ਪਾ ਲਿਓ ਜੀ, ਥੋੜ੍ਹੀ ਜਿਹੀ ਸਿੱਲ ਫੜ ਜਾਂਦੀ ਚੀਜ਼। ਤੇ ਹੁਣ ਇਹ ਰੇਝੇ ਪੈ ਗਿਆ ਤੇ ਇਹਦੇ ਕਰਕੇ ਇਹ ਬਾਹਰ ਨੂੰ ਨਿਕਲ ਰਿਹਾ ਜੀ, ਤੇ ਪੈ ਰਹੀ ਆ। ਤੇ ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਹਲਦੀ। ਹਲਦੀ, ਥੋੜ੍ਹੀ ਜਿਹੀ ਮਿਰਚ ਪਾ ਦਾਂਗੇ। ਮਿਰਚ ਤੁਸੀਂ ਆਪਦੇ ਲੋੜ ਅਨੁਸਾਰ ਪਾ ਲਿਓ ਜੀ। ਤੇ ਇਹਨੂੰ ਆਪਾਂ ਭੁੰਨਦੇ ਰਵਾਂਗੇ ਜੀ। ਭੁੰਨਦੇ ਜਾਓ, ਭੁੰਨਦੇ ਜਾਓ, ਭੁੰਨਦੇ ਜਾਓ, ਭੁੱਜ ਜੂਗਾ ਇਹ ਜੀ, ਇਹ ਸਾਰਾ ਘਿਓ ਛੱਡ ਜੂਗਾ ਪਾਣੀ ਸੋਖ ਕੇ, ਉਦੋਂ ਤੱਕ ਇਹਨੂੰ ਭੁੰਨਦੇ ਰਹੋ। ਇੱਧਰ ਆਪਣਾ ਪਨੀਰ ਹੈ ਜੀ, ਆਪਾਂ ਪਹਿਲਾਂ ਸਬਜ਼ੀ ਬਣਾਉਣ ਤੋਂ ਪਹਿਲਾਂ ਹੀ ਇਹ ਰੱਖਿਆ ਸੀਗਾ ਤੇ ਇਹ ਇਸ ਤਰ੍ਹਾਂ ਦਾ ਪਤਾ ਨਹੀਂ ਕਿੰਨੇ ਗ੍ਰਾਮ ਨਿਕਲਿਆ। 1 ਲੀਟਰ ਦੁੱਧ ਸੀ, ਲੀਟਰ ਨਹੀਂ, ਕਿਲੋ ਸੀ ਜੀ, ਲੀਟਰ 900 ਗ੍ਰਾਮ ਹੁੰਦਾ, ਕਿਲੋ ਦੁੱਧ ਸੀਗਾ ਆਪਣਾ ਤੇ ਉਹ ਤੋਂ ਇੰਨਾ ਪਨੀਰ ਨਿਕਲਿਆ। ਹੁਣ ਇਹਨੂੰ ਆਪਾਂ ਕੱਟ ਲੈਂਦੇ ਹਾਂ ਪਨੀਰ ਨੂੰ। ਤੁਹਾਡੀ ਮਰਜ਼ੀ ਰਹੂਗੀ ਤੁਸੀਂ ਕਿਸ ਤਰ੍ਹਾਂ ਦੇ ਟਰਾਇੰਗਲ ਪੀਸ ਕੱਟਣੇ ਆ, ਚੌਰਸ ਸ਼ੇਪ ਦੇਣੀ ਆ, ਕਿਸ ਤਰ੍ਹਾਂ ਦੀ ਦੇਣੀ ਆ, ਇਹ ਤੁਹਾਡੀ ਮਰਜ਼ੀ ਹੋਊਗੀ। ਲਓ ਜੀ, ਇਸ ਤਰ੍ਹਾਂ ਗਰੇਵੀ ਬਣ ਕੇ ਰੈਡੀ ਹੋ ਗਈ ਆ ਜੀ। ਤੇ ਸਿਰਫ ਕੰਮ ਗਰੇਵੀ ਦਾ ਹੀ ਹੁੰਦਾ। ਜੇ ਤੁਹਾਡੇ ਕੋਲ, ਮੈਂ ਤੁਹਾਨੂੰ ਵਾਰ-ਵਾਰ ਕਹਿੰਦੀ, ਕਾਜੂ ਨਹੀਂ ਹੈਗੇ ਤਾਂ ਤੁਸੀਂ ਸੂਜੀ ਜਾਂ ਐਰਾਰੂਟ ਵਗੈਰਾ ਪਾ ਲਿਓ, ਥੋੜ੍ਹੇ ਜਿਹੇ ਘਣੇ ਟੇਸਟ ਵਾਸਤੇ ਕਾਜੂ ਪਾ ਲਿਓ ਜੇ ਹੋਏ ਤਾਂ। ਸਿਰਫ ਗਰੇਵੀ ਤੱਕ ਹੀ ਮਤਲਬ ਹੁੰਦਾ, ਇਹ ਤੋਂ ਬਾਅਦ 'ਚ ਸਿਰਫ ਹੁਣ ਇਹਦੇ ਵਿੱਚ ਪਨੀਰ ਪੈਣਾ, ਇੱਥੋਂ ਤੱਕ ਰੈਡੀ ਕਰਨ ਤੱਕ ਦਾ ਹੀ ਸਮਾਨ ਹੁੰਦਾ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਥੋੜ੍ਹੀ ਜਿਹੀ ਮੇਥੀ, ਕਸਤੂਰੀ ਮੇਥੀ, ਯਾਨੀ ਕਿ ਮੇਥੇ ਤੇ ਮੇਥੀ ਮੇਰੀ ਕੁੱਟੀ ਵੀ ਸੀ, ਪੀਸ ਕੇ ਰੱਖੀ ਹੋਈ ਸੀਗੀ। ਤੇ ਇਹਦੇ ਵਿੱਚ ਆਪਾਂ ਇਹ ਵੀ ਪਾ ਦਾਂਗੇ, ਐਡ ਕਰ ਦਾਂਗੇ। ਤੇ ਹੁਣ ਇਹਦੇ ਬਾਅਦ ਚ ਪਾਵਾਂਗੇ ਮਲਾਈ ਥੋੜ੍ਹੀ ਜਿਹੀ। ਮਲਾਈ ਪਾਉਣ ਤੋਂ ਬਾਅਦ ਜੇ ਤੁਹਾਨੂੰ ਫਿਰ ਵੀ ਲੱਗੇ ਵੀ ਇਹ ਸੰਘਣੀ ਆ ਤਾਂ ਫਿਰ ਤੁਸੀਂ ਇਹਦੇ ਵਿੱਚ ਪਾਣੀ ਐਡ ਕਰ ਲਓ ਥੋੜ੍ਹਾ ਜਿਹਾ।
ਚੱਕੋ ਜੀ, ਆ ਗਈ ਇਹਦੇ ਵਿੱਚ ਮਲਾਈ ਵੀ, ਮਲਾਈ ਐਡ ਹੋ ਗਈ। ਇਹਨੂੰ ਆਪਾਂ ਸਵਾਰ ਕੇ ਫਿਰ ਸੇਕ ਲਵਾ ਲੈਂਦੇ ਹਾਂ। ਸਾਰਾ ਕੁਝ ਐਡ ਹੋ ਗਿਆ ਜੀ। ਹੁਣ ਵਾਰੀ ਆਉਂਦੀ ਹੈ ਮਲਾਈ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਮੈਂ ਪਾਣੀ ਵੀ ਐਡ ਕਰ ਲਿਆ ਸੀਗਾ, ਕਿਉਂਕਿ ਹਜੇ ਪਨੀਰ ਵੀ ਸੋਖੂਗਾ, ਇਹ ਸੰਘਣੀ ਹੋਊਗੀ ਹੋਰ। ਤੇ ਜੇ ਤੁਹਾਨੂੰ ਉਸ ਤੋਂ ਬਾਅਦ ਵੀ ਲੋੜ ਪਈ ਤਾਂ ਤੁਸੀਂ ਪਾਣੀ ਪਾ ਸਕਦੇ ਹੋ। ਹੁਣ ਆਪਣਾ ਇਹਦੇ ਵਿੱਚ ਜਾਊਗਾ ਜੀ ਪਨੀਰ। ਪਨੀਰ ਜੇ ਤੁਹਾਡੇ ਕੋਲੇ ਜ਼ਿਆਦਾ ਤਾਂ ਤੁਸੀਂ ਜ਼ਿਆਦਾ ਪਾ ਲਓ, ਮੇਰੇ ਕੋਲ ਤਾਂ ਇੰਨਾ ਕੁ 1 ਲੀਟਰ ਦੁੱਧ 'ਚੋਂ, 1 ਕਿਲੋ ਦੁੱਧ ਚੋਂ ਨਿਕਲਿਆ ਜੀ। ਤੇ ਚਲੋ ਜੀ, ਦੇਖੋ ਜੀ, ਲੱਗਦਾ ਕਿ ਨਹੀਂ ਵਿਆਹਾਂ ਵਰਗਾ? ਵਿਆਹਾਂ ਦੇ ਵਿੱਚ ਜਿਹੜਾ ਬਣਿਆ ਹੁੰਦਾ ਸ਼ਾਹੀ ਪਨੀਰ। ਜੇ ਸਰਦੀ ਰੁੱਤ ਹੋਵੇ ਤਾਂ ਜੀ ਤੁਸੀਂ ਇਹ 'ਚ ਧਨੀਆ ਪਾ ਲਿਓ, ਹਰਾ ਧਨੀਆ ਮਿਲ ਜਾਂਦਾ ਉਦੋਂ ਤਾਂ ਈਜ਼ੀਲੀ, ਹੁਣ ਨਹੀਂ ਮਿਲਣਾ। ਤੇ ਲਓ ਜੀ, ਆਹ ਆ ਗਿਆ ਦਾਲਚੀਨੀ ਦਾ ਪੀਸ ਆਪਣੇ ਕੋਲੇ, ਆਪਾਂ ਇਹਨੂੰ ਕੱਢ ਹੀ ਦਿੰਨੇ ਆ, ਕਿਉਂਕਿ ਦਾਲਚੀਨੀ ਹੁੰਦੀ ਆ ਗਰਮ ਜੀ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਬਣਾਉਣੀ ਈਜ਼ੀ ਲੱਗੀ ਜਾਂ ਕਿਵੇਂ ਲੱਗੀ, ਤੁਸੀਂ ਕਿਸ ਤਰ੍ਹਾਂ ਬਣਾਉਣੇ ਆ ਜ਼ਰੂਰ ਦੱਸਿਓ ਜੀ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਪਲੀਜ਼ ਜਿਹੜੇ ਨਵੇਂ ਦੇਖਦੇ ਹੋਏ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ, ਸ਼ੁਕਰ ਹੋਊਗਾ ਜੀ ਤੁਹਾਡਾ, ਸ਼ੁਕਰੀਆ ਅਦਾ ਕਰਦੀ ਹਾਂ ਜੀ ਜੋ ਇੰਨੇ ਮੇਰੇ ਨਾਲ ਜੁੜੇ ਆ, ਮੇਰੇ ਲਾਈਵ ਨੂੰ ਵੇਖਦੇ ਆ। ਆਪਣਾ ਲਾਈਵ ਦਾ ਟਾਈਮ ਹੁੰਦਾ ਸਵੇਰ ਮਾਰਨਿੰਗ 9 ਤੋਂ 10 ਦੇ ਵਿਚਕਾਰ, ਆਪਾਂ ਕਦੋਂ ਵੀ ਲਾਈਵ ਆ ਸਕਦੇ ਆ। ਤੇ thank you ਜੀ ਤੁਹਾਡਾ ਮੇਰੀ ਵੀਡੀਓ ਦੇਖਣ ਦੇ ਲਈ, ਮੇਰੀ ਵੀਡੀਓ ਤੇ ਆਉਣ ਲਈ ਜੀ। Thank you ਬੱਚਿਓ ਤੁਹਾਡਾ। ਤੁਹਾਡੀ ਡਿਮਾਂਡ ਤੇ ਆਪਾਂ ਸ਼ਾਹੀ ਪਨੀਰ ਤਿਆਰ ਕੀਤਾ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਜ਼ਰੂਰ ਦੱਸਿਓ। ਜੇ ਹੁਣ ਕੋਈ ਉਹੋ ਜਿਹਾ ਜੁਗਾੜ ਹੁੰਦਾ ਤਾਂ ਜੀ ਮੈਂ ਤੁਹਾਨੂੰ ਵਿੱਚ ਪਾ ਕੇ ਭਾਂਡੇ ਦੇ, ਟਿਫਨ ਦੇ ਤੇ ਪੈਕ ਕਰਕੇ ਤੁਹਾਡੇ ਕੋਲੇ ਭੇਜ ਦਿੰਦੀ। Thank you ਬੱਚਿਓ, ਤੇ ਮਿਲਦੇ ਹਾਂ ਜੀ ਹੋਰ ਵੀਡੀਓ ਦੇ ਨਾਲ। ਤੇ ਆਪਾਂ ਹੁਣ ਇਹ ਸ਼ਾਮ ਦਾ ਕੰਮ ਦਿੱਤਾ ਨਿਬੇੜ ਜੀ, ਬਣਾ ਕੇ ਸਬਜ਼ੀ, ਨਾਲੇ ਬੱਚਿਆਂ ਦੀ ਫਰਮਾਇਸ਼ ਪੂਰੀ ਹੋ ਗਈ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਲਈ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਤੇ ਆਪਾਂ ਤੁਹਾਡੀ ਫਰਮਾਇਸ਼, ਤੁਹਾਡੀ ਡਿਮਾਂਡ ਤੇ ਸ਼ਾਹੀ ਪਨੀਰ ਦੀ ਸਬਜ਼ੀ ਨੂੰ ਕੀਤਾ ਪੂਰਾ। ਓਕੇ ਜੀ, ਬਾਏ।